ਵਾਹਿਗੁਰੂ, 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 ਵਾਹਿਗੁਰੂ। ਆਹਾ। ਆਨੰਦ ਬਣ ਗਿਆ।
ਦੱਸਿਆ ਸਾਰੇ ਜਗਤ ਨੂੰ ਪਾ ਕੇ, ਪਾਪੀਆਂ ਥਾਵਾਂ ਉੱਪਰ ਬਿਠਾ ਕੇ, ਕਰਦੀ ਮਾਤ ਮਾਲਕਾ। ਗੁਣ ਗਾਵਾਂ ਤੇਰੇ ਦਿਨ ਰਾਤ ਮਾਲਕਾ, ਗੁਣ ਗਾਵਾਂ ਤੇਰੇ।
ਸਾਧ ਸੰਤੋਖ ਦੀ ਝੋਲੀ ਖਾਲੀ, ਤੂੰ ਆ ਕੇ ਤਾਰ ਦਾਤਿਆ। ਧੰਨੇ ਵਾਂਗੂ ਲਾ ਦੇ ਬੇੜਾ ਪਾਰ ਦਾਤਿਆ, ਧੰਨੇ ਵਾਂਗੂ ਲਾ ਦੇ ਬੇੜਾ ਪਾਰ ਦਾਤਿਆ।
ਕਣਕ ਕੋਰੀ ਤੁਝੇ ਤੇ ਆ ਕੇ, ਤੁਰ ਗਏ ਸਨਕ ਸਨੰਦਨ ਗਾ ਕੇ, ਸੂਰਮਾ ਤੁਰਿਆ ਚਰਨੀਂ ਹੱਥ ਲਾ ਕੇ, ਕਰਦੀਂ ਮਾਫ਼ ਮਾਲਕਾ। ਗੁਣ ਗਾਵਾਂ ਤੇਰੇ ਦਿਨ ਰਾਤ ਮਾਲਕਾ, ਗੁਣ ਗਾਵਾਂ ਤੇਰੇ ਦਿਨ ਰਾਤ ਮਾਲਕਾ।
ਏ ਲੰਘੀ ਰੁੱਤ ਜਵਾਨੀ ਵਾਲੀ ਏ, ਲੱਗੀ ਰੁੱਤ ਜਵਾਨੀ ਵਾਲੀ, ਐਬਾਂ ਨਾਲ ਪ੍ਰੀਤ ਪਾਲੀ, ਸਾਧ ਸੰਤੋਖ ਦੀ ਝੋਲੀ ਖਾਲੀ, ਤੂੰ ਆ ਕੇ ਤਾਰ ਦਾਤਿਆ, ਧੰਨੇ ਵਾਂਗੂ ਲਾ ਦੇ ਬੇੜਾ ਪਾਰ ਦਾਤਿਆ।
ਇਹਨੂੰ ਚੁੱਕ ਕੇ ਗਲ ਨਾਲ ਲਾ ਕੋਈ।
ਇਤਿਹਾਸਕਾਰ ਦਾ ਜ਼ਿਕਰ ਹੈ ਕਿ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਸਮੇਂ ਨੂੰ ਮੁੱਖ ਰੱਖਦਿਆਂ ਸੀਸ ਦੀ ਮੰਗ ਕੀਤੀ, ਇੱਕ ਆਵਾਜ਼, ਦੂਸਰੀ ਆਵਾਜ਼, ਤੀਸਰੀ ਆਵਾਜ਼ ਦੇ ਵਿੱਚ ਪੰਡਾਲ ਸਜੇ ਹੋਏ ਪੰਡਾਲ ਵਿੱਚ ਬੈਠੇ ਸੀਸ ਸਾਹਿਬਾਂ ਨੂੰ ਭੇਟ ਕੀਤਾ, ਪ੍ਰਾਪਤ ਕੀਤੀਆਂ। ਸੋ ਇਤਿਹਾਸ ਗੁਰੂ ਘਰਾਂ ਦੇ ਬਹੁਤ ਲੰਮੇਰੇ, ਗੁਰੂ ਕੇ ਸਿੱਖਾਂ ਦੇ ਇਤਿਹਾਸ, ਜਿਹੜਾ ਗੁਰੂ ਕੇ ਪਿਆਰਿਆਂ ਦੀ ਅੰਮ੍ਰਿਤ ਵੇਲੇ ਤੋਂ ਉਡੀਕ
ਪਾਰ ਹੋਵੇ। ਰਾਹੇ ਪਾਇਆ ਸੀ ਕੌੜੇ ਦੇ ਰਾਗ ਸਾਨੂੰ, ਸੱਜਣ ਠੱਗ ਵਰਗੇ ਸੇਵਾਦਾਰ ਹੋਵੇ। ਜਿਨ੍ਹਾਂ ਮੰਨਿਆ ਹਿਰਦੇ ਉਹਨਾਂ ਦੇ ਠੰਡੇ ਠਾਰ ਹੋਵੇ।
ਕਰਤ ਨਾ ਲਾਗੀ ਵਾਰ, ਜੇ ਸੋ ਚੰਦਾ ਉਗਵੈ ਸੂਰਜ ਚੜ੍ਹਾ ਹਜ਼ਾਰ। ਇਤ ਹੈ ਗੁਰ ਬਿਨਾ ਘੋਰ ਅੰਧਾਰ।
ਹੇ ਦਾਤਾ ਆਜਜ਼ ਅਰਜ਼ਾਂ ਕਰਦੇ, ਸੋਹਣੀ ਸੋਚ ਕਾਬਲੀ ਵਰ ਦੇ, ਪਾ ਕੇ ਔਗਣਾਂ ਉੱਤੇ ਪਰਦੇ, ਦੇ ਦੀਦਾਰ ਦਾਤਿਆ। ਧੰਨੇ ਵਾਂਗੂ ਲਾ ਦੇ ਬੇੜਾ ਪਾਰ ਦਾਤਿਆ, ਧੰਨੇ ਵਾਂਗੂ ਲਾ ਦੇ ਬੇੜਾ ਪਾਰ ਦਾਤਿਆ।
ਮਾਨੋ ਮੈਨੂੰ ਮਾਰ ਮੁਕਾ ਦੇ, ਸਾਹਿਬ ਅਣਖ ਵਿਧੀ ਸਮਝਾ ਦੇ, ਬਿਖਮ ਨਦੀ ਚੋਂ ਪਾਰ ਲੰਘਾ ਦੇ, ਦੇ ਕੇ ਦਾਤ ਮਾਲਕਾ। ਗੁਣ ਗਾਵਾਂ ਤੇਰੇ ਦਿਨ ਰਾਤ ਮਾਲਕਾ, ਗੁਣ ਗਾਵਾਂ ਤੇਰੇ ਦਿਨ ਰਾਤ ਮਾਲਕਾ।
ਓ ਦਾਤਾ ਆਜਜ਼ ਅਰਜ਼ਾਂ ਕਰਦੇ, ਸੋਹਣੀ ਸੋਚ ਕਾਬਲੀ ਵਰ ਦੇ, ਪਾ ਕੇ ਔਗਣਾਂ ਉੱਤੇ ਪਰਦੇ, ਦੇ ਦੀਦਾਰ ਦਾਤਿਆ। ਧੰਨੇ ਵਾਂਗੂ ਲਾ ਦੇ ਬੇੜਾ ਪਾਰ ਦਾਤਿਆ, ਧੰਨੇ ਵਾਂਗੂ ਲਾ ਦੇ ਬੇੜਾ ਪਾਰ ਦਾਤਿਆ।
ਸਮਝਾ ਦੇ, ਬਿਖਮ ਨਦੀ ਚੋਂ ਪਾਰ ਲੰਘਾ ਦੇ, ਦੇ ਕੇ ਦਾਤ ਮਾਲਕਾ। ਗੁਣ ਗਾਵਾਂ ਤੇਰੇ ਦਿਨ ਰਾਤ ਮਾਲਕਾ, ਗੁਣ ਗਾਵਾਂ ਤੇਰੇ ਦਿਨ ਰਾਤ ਮਾਲਕਾ।
ਓ ਜਿਵੇਂ ਬਲੀ ਬਲਾਂ ਚੋਂ ਕੱਢਿਆ, ਉਵੇਂ ਪਾਰ ਮਾਰ ਕੇ ਛੱਡਿਆ। ਤੇਰੀ ਜਿੰਦ ਦਾ ਡੰਕਾ ਵੱਜਿਆ, ਕੁੰਡਾ ਚਾਰ ਦਾਤਿਆ, ਗੁਨਾ ਦੇ ਬੇੜਾ ਪਾਰ ਦਾ, ਗੁਨਾ ਦੇ ਬੇੜਾ ਪਾਰ ਦਾਤਿਆ।
ਭਾਵੇਂ ਗੁਣ ਜੁਦਾ ਬਣ ਕੇ ਦਾਸ ਮਾਲਕਾ।
ਸਾਚਾ ਸਾਹਿਬ ਅਮਤ ਵਡਾਈ, ਸਾਚਾ ਸਾਹਿਬ ਅਮਤ ਵਡਲ ਦਿਆਲਾ। ਸੰਤਾਂ ਸੰਤਾਂ ਕੀ ਪੈਜ ਰਖਦਾ ਆਇਆ, ਆਦ ਬਿਰਦ ਪ੍ਰਤਿਪਾਲਾ।
ਸਭ ਹੀ ਮਾਤਾ।
ਹਰਿ ਨਾਮ ਤੋ ਸੋ ਨਾ ਕੀਓ, ਪਰਿਓ ਲੋਭ ਕਾ ਫੰਦ।
ਨਾਨਕ ਸੁਨਿਓ ਰਮ ਗਇਓ, ਅਬ ਕਿਉ ਰੋਵਤ ਅੰਧਾ।
ਮਨ ਮਾਇਆ ਮੈਂ ਰਮ ਰਹਿਓ, ਨਿਕਸਤ ਨਾਹਿ ਮੀਤ।
ਨਾਨਕ ਮੂਰਤ ਚਿਤਰ ਜਿਉ, ਛਾਡਤ ਨਾਹਿ ਨਪੀਤਾ।
ਨਰ ਚਾਹਤ ਕਛ ਔਰਾ, ਔਰਾ ਕੀ ਔਰਾ ਭਏ।
ਚਿਤਵਤ ਰਹੋ ਉਠ ਗੌਰ, ਨਾਨਕ ਫਾਸੀ।
ਭਾਵੇਂ ਕੀਰਤਨੀ ਲੱਗੇ, ਭਾਵੇਂ ਕਥਾਵਾਚਕ ਲੱਗੇ, ਦੇ ਨਾਲ ਚਿੰਤਾ ਇਹ ਜੇ ਗੁਰੂ ਦੀ ਸ਼ਰਨ ਚ ਬਹਿੰਦਾ ਹੈ, ਮਨ ਉਸ ਸਿਆਣਪ ਛੱਡਦੀ ਆਪਣੀ, ਸਾਰੇ ਗਿਆਨ ਛੱਡ ਕੇ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸੁਣੀਏ ਹੁਣ।
ਵਾਹਿਗੁਰੂ ਵਾਹਿਗੁਰੂ।
ਇਹ ਮਨ ਨੂੰ ਸ਼ਬਦ ਨਾਲ ਮਾਰਨਾ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਸਾਰੇ ਨੇ ਅੱਖਾਂ ਬੰਦ ਕਰਕੇ ਗੁਰੂ।
ਵਾਹਿਗੁਰੂ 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 ਵਾਹਿਗੁਰੂ
ਸਹਿਜ ਦੇ ਵਿੱਚ ਬੜੇ ਪ੍ਰੇਮ ਨਾਲ ਵਾਹਿਗੁਰੂ ਸੁਣ ਸੁਣ ਕੇ ਵਾਹਿਗੁਰੂ। ਹਰ ਕਾ ਬਿਲੋਕਣਾ ਨਿਰਮਲ ਕਰਨਾ, ਸੋ ਨਿਰਮਲ ਨਿਰਮਲ ਜੋ ਹਰ ਗੁਣ ਗਾਵੇ। ਜਿਹੜਾ ਗੁਣ ਗਾਉਂਦਾ ਦਾ ਮਨ ਨਿਰਮਲ ਹੋ ਜਾਂਦਾ। ਹਾਂ ਗੁਰੂ ਤੇ ਨਿਰਮਲ ਮਨ ਹੀ ਗੁਰੂ ਨੂੰ ਪਾਉਂਦਾ ਹੈ। ਜਿਹੜਾ ਨੀਵਾਂ ਹੋ ਜਾਂਦਾ, ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ। ਕਹਿੰਦੇ ਜਿਹੜੇ ਹਉਮੈ ਹੰਕਾਰ ਦੇ ਵਸ ਰਹਿੰਦੇ, ਮਾਲਕ ਉਹਨਾਂ ਤੋਂ ਪਿੱਠ ਹੀ ਰੱਖਦਾ ਵਾ। ਤੇ ਆਪਾਂ ਥੋੜਾ ਨਹੀਂ ਚੱਲਦੇ, ਆਪਾਂ ਜਿੰਨੇ ਬੈਠੇ, ਸਾਡਾ ਇੰਨਾ ਪ੍ਰੇਮ ਸੀ ਉਸ ਮਾਲਕ ਦੇ ਨਾਲ, ਜਿਹਨੂੰ ਅਸੀਂ ਬਾਣੀ 'ਚ ਪੜ੍ਹਦੇ, ਇੱਕ ਖਿਨ ਪਲ ਤੂੰ ਵਿਸਰੇ ਸੁਆਮੀ ਜਾਣੋ ਬਰਸ 50। ਤੇ ਕਿੱਥੇ ਸੀ ਜਦੋਂ ਅਸੀਂ ਆਪਣੇ ਨਿਜ ਘਰ ਦੇ ਵਿੱਚ? ਕਿਉਂਕਿ ਜਦੋਂ ਆ ਵੇਖੋ, ਜਿਵੇਂ ਗੁਰਮੁਖਾਂ ਨੇ ਇਹ ਗ੍ਰਹਿ ਪ੍ਰਵੇਸ਼ ਹੈ, ਸਾਡੇ ਰਹਿਣ ਦਾ ਪ੍ਰਬੰਧ ਕੀਤਾ ਉੱਥੇ, ਸਾਡੇ ਖਾਣ ਦਾ, ਇੱਥੇ ਕਿਚਨ ਬਣਾਈ ਗਈ ਹੋਏਗੀ ਇੱਕ, ਫਿਰ ਇੱਥੇ ਡਰਾਇੰਗ ਰੂਮ ਬਣਾਇਆ ਵਾ, ਇੱਕ ਇੱਥੇ ਬੈੱਡਰੂਮ ਬਣਾਇਆ ਹੁੰਦਾ ਜਿੱਥੇ ਅਸੀਂ ਆਰਾਮ ਕਰਦੇ ਹਾਂ। ਹੁਣ ਗੁਰੂ ਸਾਹਿਬ ਦੱਸ ਰਹੇ, ਕਹਿੰਦੇ ਗੁਰਮੁਖੋ, ਤੁਸੀਂ ਜਿੰਨੇ ਜੀਵ ਆਏ ਨੇ, ਤੁਹਾਡੇ ਲਈ ਵੀ ਇੱਕ ਘਰ ਬਣਾਇਆ ਹੋਇਆ। ਉਹਨੂੰ ਅਸੀਂ ਬਾਣੀ 'ਚ ਰੋਜ਼ ਪੜ੍ਹਦੇ, ਨਿਜ ਘਰ ਪੜ੍ਹਦੇ ਨਾ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ ਬਹੁਰ ਨ ਹੋਇਬੋ ਫੇਰਾ। ਅਸੀਂ ਜਿੰਨੇ ਵੀ ਬੈਠੇ ਇੱਥੇ ਦੇ ਵਾਸੀ ਨਹੀਂ ਹਾਂ। ਕਹਿਣਾ ਇਹ ਕਿਹੜੀ ਬਚਨ ਕਹਿ ਰਹੇ, ਗੁਰੂ ਸਾਹਿਬ ਸਾਨੂੰ ਤਾਂ ਹੀ ਦੱਸਦੇ। ਅਸੀਂ ਰੋਜ਼ ਸਵੇਰੇ ਆਉਂਦੇ ਹਾਂ, ਇੱਥੇ ਖੇਡਦੇ ਹਾਂ, ਸ਼ਾਮ ਹੋ ਜਾਂਦੀ, ਆਪਣੇ ਘਰੇ ਚੱਲ ਜਾਂਦੇ। ਜਿਹਨੂੰ ਅਸੀਂ ਰੋਜ਼ ਪੜ੍ਹਦੇ ਹਾਂ, ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਕਿਹੜੀ ਖੇਡ ਆ? ਆਵਣ ਜਾਵਣ ਇੱਕ ਖੇਲ ਬਣਾਇਆ, ਆਗਿਆਕਾਰੀ ਕਿੰਨੀ ਮਾਇਆ। ਘਰ ਬਾਰ ਮੇਰਾ ਹੈ, ਧਨ ਦੌਲਤ ਮੇਰੀ ਹੈ। ਤਾਂ ਹੀ ਪਾਤਸ਼ਾਹ ਬਾਣੀ ਚ ਦੱਸਦੇ, ਕਹਿੰਦੇ ਜਬ ਲਗ ਮੇਰੀ ਮੇਰੀ ਕਰੇ ਤਬ ਲਗ ਕਾਜ ਏਕ ਨਹੀਂ ਸਰੈ। ਤੇ ਕਾਰਜ ਕਿਹੜਾ ਸਾਡਾ? ਗੁਰਮੁਖੋ ਰੋਜ਼ ਹੀ ਦੱਸਦੇ ਨਿਤਨੇਮ ਗੁਰੂ ਘਰਾਂ 'ਚ ਜੇ ਅਸੀਂ ਨਹੀਂ ਜਾਂਦੇ, ਸਪੀਕਰ ਲੱਗੇ ਸਾਡੇ ਘਰਾਂ 'ਚ ਹੀ ਗੁਰੂ ਪਹੁੰਚ ਰਿਹਾ ਵਾ। ਅੱਜ ਕੱਲ੍ਹ ਤੇ ਐਡੀ ਦਇਆ, ਕਿਉਂਕਿ ਜਿੱਦਾਂ ਜਿੱਦਾਂ ਕਲਯੁੱਗ ਦਾ ਪਹਿਰਾ ਵਾ, ਗੁਰੂ ਦੇ ਵੀ ਆਪਣੀ ਡਿਊਟੀ ਵਧਾਈ ਜਾ ਰਿਹਾ ਵਾ। ਇਹ ਵੀ ਜਿਹੜੀ ਆਪਾਂ ਸਾਰੀ ਵਿਚਾਰ ਕਰ ਰਹੇ, ਰਿਕਾਰਡਿੰਗ ਹੋ ਰਹੀ ਹੈ। ਕੱਲ੍ਹ ਨੂੰ ਤੁਸੀਂ ਜਾ ਕੇ ਨਹੀਂ ਕਹਿ ਸਕਦੇ ਸਾਨੂੰ ਦੱਸਿਆ ਨਹੀਂ ਕਿਸੇ ਨੇ, ਸਾਨੂੰ ਜੀ ਬਾਣੀ ਦੀ ਸਮਝ ਨਹੀਂ ਆਈ। ਪਾਤਸ਼ਾਹ ਨੇ ਕਹਿਣਾ ਨਹੀਂ ਸਮਝ ਆਈ, ਤੁਹਾਨੂੰ ਪੰਜਾਬੀ ਚ ਆ ਕੇ ਦੱਸਿਆ ਸੀ ਤੁਹਾਡਾ ਘਰ ਕਿਹੜਾ ਹੋਇਆ। ਜਿਹਨੂੰ ਪਾਤਸ਼ਾਹ ਬਾਣੀ 'ਚ ਦੱਸਦੇ ਨੇ ਉਸ ਘਰ ਦੇ ਬਾਰੇ, ਜਦੋਂ ਅਸੀਂ ਪੜ੍ਹਦੇ ਹਾਂ ਥਿਰ ਘਰ, ਥਿਰ ਘਰ ਕਿਹੜਾ, ਤੁਹਾਨੂੰ ਪੜ੍ਹਦੇ ਨੂੰ ਤਾਂ 20 ਸਾਲ ਹੋ ਗਏ, ਤੇ ਅੱਗੇ ਕਹੀ ਜੀ ਸਾਨੂੰ ਪਤਾ ਨਹੀਂ। ਦੇਖੋ ਫਿਰ ਸਾਡੀ ਹਾਲਤ ਕੈਸੀ ਹੈ। ਸਮਝ ਲਓ ਆਪਾਂ ਕਹੀ ਗਏ ਸਾਡਾ ਘਰ ਫਲਾਣੇ ਪਿੰਡ 'ਚ ਆ, ਫਲਾਣੇ ਪਿੰਡ 'ਚ ਆ, ਤੇ ਕੋਈ ਪੁੱਛੇ ਕਿਹੜਾ ਪਿੰਡ ਆ, ਕਿੱਥੇ ਹੈ ਜੀ, ਉਹਦਾ ਨਹੀਂ ਸਾਨੂੰ ਪਤਾ। ਪੈਸੇ ਕਹਿੰਦੇ ਬੋਲੀ ਕੀ ਜਾ ਰਹੇ ਫਿਰ ਤੁਸੀਂ, ਕਿਉਂਕਿ ਵਿਚਾਰ ਨਹੀਂ ਰਹੇ। ਬਾਣੀ ਵਿਚਾਰਨ ਦਾ, ਬਾਣੀ ਵਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖ ਕੀ ਨਿਜ ਘਰ। ਜੇ ਤੁਸੀਂ ਬਾਣੀ ਨੂੰ ਵਿਚਾਰਦੇ, ਤੁਹਾਨੂੰ ਪਾਤਸ਼ਾਹ ਕਹਿੰਦੇ ਤੁਹਾਡਾ ਵਾਸਾ ਘਰ ਦੇ ਵਿੱਚ ਨਹੀਂ। ਹੁਣ ਬਾਦਸ਼ਾਹ ਦੱਸਦੇ, ਕਹਿੰਦੇ ਗੁਰਮੁਖੋ ਜਦੋਂ ਸਾਨੂੰ ਭੇਜਿਆ ਜਾਂਦਾ, ਧਿਆਨ ਨਾਲ ਸਰਵਣ ਕਰਿਆ ਜੇ, ਅਸੀਂ ਨਿੱਜ ਘਰ ਚੋਂ ਰੋਜ਼ ਆਉਂਦੇ ਇੱਥੇ। ਜਦੋਂ ਸਾਡਾ ਜਨਮ ਹੁੰਦਾ, ਧਿਆਨ ਨਾਲ, ਕਿਉਂਕਿ ਅਸੀਂ ਵਿਚਾਰਦੇ ਨਹੀਂ, ਤਾਂ ਹੀ ਪਾਤਸ਼ਾਹ ਦੱਸਦੇ ਹਰ ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ ਹੁਕਮ ਪਿਆ ਕਦੇ ਵੀ ਤੂੰ ਫਲਾਨਿਆਂ ਦੇ ਘਰੇ ਜੰਮਣਾ ਸਾਰਾ, ਜਿਹਨੂੰ ਅਸੀਂ ਬਾਣੀ 'ਚ ਪੜ੍ਹਦੇ ਹੁਕਮੇ ਜੰਮਣ ਹੁਕਮੇ ਮਰਨਾ, ਦੋ ਕਰਮ ਹੁਕਮ 'ਚ, ਸੰਜੋਗ ਵਿਜੋਗ ਦੋਈ ਕਾਰ ਚਲਾਵੈ ਲੇਖੇ ਆਵੈ ਭਾਗ। ਇੱਥੇ ਸੰਸਾਰ ਤੇ ਕੋਈ ਨਾ ਕਿਸੇ ਨੂੰ ਜੰਮ ਸਕਦਾ ਵਾ। ਵੇਖੋ ਕੋਈ ਜੀਵ ਚੱਲ ਜੇ ਨਾ ਸੰਸਾਰ ਤੋਂ, ਕੋਈ ਸਾਡਾ ਵੀ ਅਸੀਂ ਉਸੇ ਦਾਦੇ ਨੂੰ ਇੱਥੇ ਜੰਮਣਾ ਨਹੀਂ ਕਰ ਸਕਦੇ। ਤੇ ਜੇ ਕੋਈ ਸਮਝ ਲਓ ਸਰੀਰ ਨੂੰ ਛੱਡਣ ਲੱਗਾ, ਮਰਨ ਲੱਗਾ ਵਾ, ਤੇ ਕਿਸੇ 'ਚ ਇੰਨੀ ਪਾਵਰ ਨਹੀਂ ਕਿ ਉਹਨੂੰ ਸਾਹ ਦੇ ਦੇ ਮਰੇ ਹੋਏ ਨੂੰ। ਹੈਗੀ ਜੀ ਕਿਸੇ 'ਚ? ਨਹੀਂ ਹੈ। ਕਹਿੰਦੇ ਵਿਚਾਰੋ ਸਾਰੇ ਜਣੇ ਗੁਰੂ ਸਾਹਿਬ ਕਹਿੰਦੇ ਇਹ ਜਦੋਂ ਸਾਡਾ ਇੱਥੇ ਹੁਕਮ ਹੁੰਦਾ ਹੈ, ਹਰ ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ ਹੁਕਮ ਪਿਆ ਗਰਬਾਸ। ਅਸੀਂ ਸਭ ਤੋਂ ਪਹਿਲੇ ਸੰਸਾਰ 'ਚ ਨਹੀਂ ਆਉਂਦੇ, ਅਸੀਂ ਸਭ ਤੋਂ ਪਹਿਲੇ ਮਾਤਾ ਦੀ ਗਰਭ ਦੇ ਵਿੱਚ ਜਾਂਦੇ ਹਾਂ। ਜਿਹਨੂੰ ਅਸੀਂ ਬਾਣੀ 'ਚ ਪੜ੍ਹਦੇ ਨਾ ਵੀ ਮਾਤਾ ਕੇ ਉਦਰ ਮੇ ਪ੍ਰਤਿਪਾਲ ਕਰੇ ਸੋ ਕਿਉ ਮਨੋ, ਸਾਰੇ ਬੋਲੋ ਜੀ, ਸੋ ਕਿਉ ਮਨੋ ਵਿਸਾਰੀਐ। ਕਹਿੰਦੇ ਜਿੰਨੇ ਇੱਕ ਜੀਵ ਆ, ਵੇਖੋ ਸਾਨੂੰ ਸੰਸਾਰ ਤੇ ਕੋਈ ਥੋੜਾ ਜਿਹਾ ਸਾਡਾ ਕੰਮ ਸਵਾਰ ਦੇਣਾ, ਅਸੀਂ ਸਾਰਾ ਜੀਵਨ ਉਹਦਾ ਅਹਿਸਾਨਮੰਦ ਰਹਿੰਦੇ ਵੀ ਫਲਾਣੇ ਨੇ ਸਾਡਾ ਨਾ ਕੰਮ ਸਵਾਰਿਆ। ਗੁਰੂ ਸਾਹਿਬ ਕਹਿੰਦੇ ਜਿਹੜਾ ਤੁਹਾਨੂੰ ਮਾਤਾ ਦੀ ਗਰਭ 'ਚ ਆਹਾਰ ਪਹੁੰਚਾ ਰਿਹਾ ਵਾ, ਜਿਹੜਾ ਉਹ ਉੱਥੇ ਤੁਹਾਨੂੰ ਤੁਹਾਡੀ ਰੱਖਿਆ ਕਰ ਰਿਹਾ ਇੰਨੀ ਅਗਨ ਦੇ ਵਿੱਚ, ਤੁਸੀਂ ਉਹਨੂੰ ਕਿਉਂ ਵਿਸਾਰ ਦਿੱਤਾ? ਹੁਣ 10 ਮਹੀਨੇ ਗੁਰਮੁਖੋ ਸਾਰੇ ਧਿਆਨ ਨਾਲ ਵਿਚਾਰ ਕੇ ਵੇਖੋ, ਜਦੋਂ 10 ਮਹੀਨੇ ਅਸੀਂ ਮਾਤਾ ਦੀ ਗਰਭ ਦੇ ਵਿੱਚ ਹੁੰਦੇ ਆ, ਕੀ ਅਸੀਂ ਸਾਹ ਲੈਂਦੇ ਉੱਥੇ? ਆਪਾਂ ਸਾਹ ਨਹੀਂ ਲੈਂਦੇ। ਸਾਡੇ ਨੌ ਦਰ ਬੰਦ ਆ, ਨੇਤਰ ਬੰਦ ਆ, ਮੁਖ ਬੰਦ ਆ, ਰਸਨਾ ਬੰਦ ਆ। ਨਾ ਉੱਥੇ ਕਿਸੇ ਦੀ ਨਿੰਦਿਆ ਕਰਦੇ ਆ, ਨਾ ਕਿਸੇ ਦੀ ਚੁੱਕ। ਸਾਹ ਸਿਮਰਤ ਨਾਨਕ ਮਹਾ ਅਗਨ ਨਾ ਵਿਨਾਸ਼ ਹੈ। ਕਹਿੰਦੇ ਉਹ ਜੋਤ ਸਰੂਪ ਹੈ, ਪ੍ਰਕਾਸ਼ ਰੂਪ ਹੈ, ਤੇ ਉਹਦੇ ਦਰ ਦੇ ਉੱਤੇ ਅਨਹਦ ਧੁਨਾਂ ਚੱਲ ਰਹੀਆਂ ਵਾ, ਉਹ ਨਾਦ ਚੱਲ ਰਹੇ ਆ, ਉਹ ਰਾਗ ਚੱਲ ਰਹੇ, ਜਿਹਨੂੰ ਅਸੀਂ ਬਾਣੀ ਚ ਪੜ੍ਹਦੇ, ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ, ਵਾਜੇ ਨਾਦ ਅਨੇਕ ਅਸੰਖਾ ਕੇਤੇ ਵਾਵਣ ਹਾਰੇ। ਨਿਸ਼ਾਨੀ ਦੱਸੀ ਗੁਰੂ ਸਾਹਿਬ ਨੇ। ਹੁਣ ਬਾਦਸ਼ਾਹ ਦੇ ਕਹਿੰਦੇ ਉੱਥੇ ਇਹਨੂੰ ਨਹੀਂ ਪਤਾ ਸੀ ਮੈਂ ਕਿਹੜੀ ਮਾਂ ਦੇ ਘਰੇ ਜਨਮ ਲੈਣ ਲੱਗਾ, ਮੇਰਾ ਕਿਹੜਾ ਪਿਓ ਆ, ਉਹ ਕੌਣ ਆ, ਉਹ ਸਿੱਖ ਵਾ, ਹਿੰਦੂ ਆ, ਮੁਸਲਮਾਨ ਆ, ਕੌਣ ਹੈ? ਬੱਚੇ ਨੂੰ ਪਤਾ ਹੁੰਦਾ ਜੀ ਨਹੀਂ। ਸੰਸਾਰ ਤੇ ਆ ਜਾਂਦਾ ਨਾ, ਉਹ ਜਿਹਦੀ ਮਰਜ਼ੀ ਪਲੇਟ 'ਚ ਜਾ ਕੇ ਖਾ ਲੈਂਦਾ ਸੀ। ਵੇਖਿਆ ਕਿ ਨਹੀਂ ਵੇਖਿਆ ਕਦੀ ਬੱਚੇ? ਕਿਉਂ? ਕਿਉਂਕਿ ਇਹਦਾ ਮਨ ਨਰਮ ਬੜਾ, ਉਹਨੂੰ ਗਿਆਨ ਨਹੀਂ। ਐਵੇਂ ਪਾਤਸ਼ਾਹ ਕਹਿੰਦੇ ਜਦੋਂ ਤੁਹਾਨੂੰ ਹੁਕਮ ਹੁੰਦਾ ਸੰਸਾਰ ਤੇ ਆਉਣ ਦਾ, ਤੇ ਸਾਡੀ ਲਿਵ ਦੋ ਪਰਮਾਤਮਾ ਨਾਲ ਮਾਤਾ ਦੀ ਗਰਭ ਵਿੱਚ ਜੁੜੀ ਹੁੰਦੀ ਬਿਲਕੁਲ। ਉਹ ਪਾਤਸ਼ਾਹ ਕਹਿੰਦੇ ਦਿਨ ਰਾਤ ਹੁਣ ਜਦੋਂ ਇੱਥੇ ਆਉਂਦੇ, ਜਦੋਂ ਇਹ ਬਾਣੀ ਚ ਪੜ੍ਹਦੇ, ਲਿਵ ਛੁੜਕੀ ਲਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਇੱਕ ਜੀ ਤਿਆਰ ਕਰਾਉਂਦਾ ਕਮਾਈ ਕਰ, ਤੇ ਜਦੋਂ ਘਰ ਤਿਆਰ ਹੋ ਜਾਂਦਾ ਨਾ, ਇੱਕ ਜਣਾ ਕਹਿੰਦਾ ਜੀ ਤਿਆਰ ਹੋ ਗਿਆ, ਫਿਰ ਸਾਰਾ ਟੱਬਰ ਆਪਣਾ ਬੋਰੀ ਬਿਸਤਰਾ ਚੁੱਕ ਕੇ ਤੇ ਜਿਹੜਾ ਤਿਆਰ ਹੋਇਆ ਨਾ ਉੱਥੇ ਜਾ ਕੇ ਆਸਣ ਲਾਉਂਦਾ। ਇੱਦਾਂ ਹੀ ਹੁੰਦਾ ਕਿ ਨਹੀਂ ਹੁੰਦਾ? ਇੱਦਾਂ ਹੀ ਹੁੰਦਾ ਨਾ? ਧਿਆਨ ਨਾਲ ਸੁਣਨ ਕਰੇ ਜੀ। ਪਾਤਸ਼ਾਹ ਕਹਿੰਦੇ ਐਵੇਂ ਜਦੋਂ ਤੁਹਾਡੇ ਘਰ ਜਿੱਥੇ ਤੁਸੀਂ ਆਏ ਜੀ, ਜਦੋਂ ਸੰਸਾਰ 'ਚ ਵਿਚਰਦੇ ਨੇ, ਕੋਈ ਇੱਕ ਗੁਰਮੁਖ ਤੁਹਾਡੇ ਘਰ 'ਚ ਜਨਮ ਲੈ ਲਏਗਾ, ਜਿਹਨੂੰ ਉਸ ਘਰ ਦਾ ਭੇਤ ਹੈ, ਜਿਹਨੂੰ ਉਸ ਸਰੋਵਰ ਦਾ ਭੇਤ ਹੈ। ਕਿਉਂਕਿ ਜਿਵੇਂ ਆਹ ਘਰ ਬਣਾਇਆ ਨਾ ਗੁਰੂ ਸਾਹਿਬ ਨੇ, ਹੂਬਹੂ ਘਰ ਸਾਡੇ ਇਸ ਕਾਇਆ 'ਚ ਇੱਕ ਦੱਸਿਆ, ਜਿਹਨੂੰ ਅਸੀਂ ਬਾਣੀ 'ਚ ਪੜ੍ਹਦੇ, ਕਹਿੰਦੇ ਹਰ ਬਿਨ ਹੋਰ ਨਾ ਪੂਜੋ, ਮਣੀ ਪਸਾਣ ਨਾ ਜਾਈ, ਤ੍ਰਿਸ਼ਨਾ ਰਾਸ ਨਾ ਪਰਕਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ, ਪ੍ਰਗਟ ਭਈ ਸਗਲੇ ਜੁਗ ਅੰਤਰ, ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਸਿਮਰ ਪ੍ਰਭ ਆਪਣਾ, ਸਿਮਰ ਪ੍ਰਭ ਆਪਣਾ, ਸਿਮਰ ਪ੍ਰਭ ਆਪਣਾ। ਵਾਹਿਗੁਰੂ, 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 ਵਾਹਿਗੁਰੂ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਇਹਨਾਂ ਦੇ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਰਬੰਸ ਦਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਤਿੰਨਾਂ ਵੱਲੋਂ ਬਖਸ਼ਿਸ਼।
ਰੰਗ ਦਇਆਲਾ ਆਦ ਬਿਰਦ ਪ੍ਰਤਿਪਾਲਾ, ਆਦ ਬਿਰਦ ਪ੍ਰਤਿਪਾਲਾ, ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ। ਆਪਣਾ ਸਿਮਰ ਪ੍ਰਭ ਆਪਣਾ, ਸਿਮਰ ਪ੍ਰਭ ਆਪਣਾ। ਵਾਹਿਗੁਰੂ, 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 ਵਾਹਿਗੁਰੂ,
ਯੁਗਾਂ ਦੀ ਰਚਨਾ ਨਹੀਂ ਹੋਈ ਸੀ, ਕੋਈ ਦਿਨ ਨਹੀਂ, ਕੋਈ ਰਾਤ ਨਹੀਂ, ਕੋਈ ਚੰਦ ਨਹੀਂ, ਕੋਈ ਸੂਰਜ ਨਹੀਂ, ਕੁਛ ਨਹੀਂ ਸੀ। ਇਹ ਜਿੱਦੇ ਨਾਲ ਸਾਨੂੰ ਦਸਵੇਂ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੋੜ ਕੇ ਗਏ ਨੇ, ਉਹਨਾਂ ਦਾ ਗਿਆਨ ਫਿਰ ਬਾਣੀ 'ਚ ਦੱਸਿਆ। ਤੇ ਇਹ ਆਪਾਂ ਸਾਰੇ ਜਦੋਂ ਯਾਦ ਕਰਦੇ, ਫਿਰ ਸਤਿਗੁਰੂ ਜੀ ਦੱਸਦੇ, ਉਹਦੇ ਸੇਵਕ ਦੀ ਨਿਸ਼ਾਨੀ ਹੈ। ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੇ। ਧਿਆਨ ਨਾਲ ਸਮਝਣਾ, ਸੇਵਕ ਦੀ ਨਿਸ਼ਾਨੀ ਨਹੀਂ ਉਹਦੇ ਕੋਲ ਬੜਾ ਧਨ ਹੋਏਗਾ। ਤਾਂ ਜੀਵਨ ਸੰਸਾਰ ਦਾ ਧਨ ਹੀ ਇਕੱਠਾ ਕੀਤਾ ਹੁੰਦਾ। ਉਹਨਾਂ ਦੀ ਬਿਰਤੀ ਹਰ ਵੇਲੇ ਸੰਸਾਰ ਦੇ ਧਨ ਦੇ ਵਿੱਚ, ਧੀਆਂ ਪੁੱਤਰਾਂ ਦੇ ਵਿੱਚ ਲੱਗੀ ਹੈ ਵੀ ਕਿਹੜੇ ਵੇਲੇ ਸਾਡੇ ਵੀ ਫਲਾਣੀ ਥਾਂ ਪਹੁੰਚ ਜਾਣਾ ਸੀ, ਮਗਰੇ ਮਗਰੇ ਇਦਾਂ ਹੀ ਉਹ ਵੀ ਉਹਦੇ ਬੱਚੇ ਮਾਲਕ ਦੇ, ਆਪਾਂ ਸਾਰੇ ਉਹਦੇ ਬੱਚੇ, ਏਕ ਪਿਤਾ ਏਕਸ ਕੇ ਹਮ। ਹੁਣ ਸਾਨੂੰ ਜਦੋਂ ਸੰਸਾਰ ਤੇ ਭੇਜਿਆ ਜਾਂਦਾ ਹੈ, ਸਤਿਗੁਰੂ ਜੀ ਦਇਆ ਕਰਦੇ ਨੇ, ਗੁਰਮੁਖੋ ਸਾਡੇ ਨਾ ਜਿੰਨਾ ਵੀ ਸਮਾਂ ਆਪਾਂ ਬਹਿਣਾ ਹੁੰਦੀ ਤੇ ਆਪਾਂ ਕਾਹਲੀ ਕਰਦੇ, ਕਾਹਲੀ ਹੁੰਦੀ। ਗੁਰੂ ਸਾਹਿਬ ਬਾਣੀ 'ਚ ਦੱਸਦੇ, ਕਹਿੰਦੇ ਜਿਹੜਾ ਗੁਰਮੁਖ ਹੈ, ਗੁਰਸਿੱਖ ਆ, ਉਹਦੇ ਮਨ 'ਚ ਕਾਹਲ ਨਹੀਂ ਹੁੰਦੀ। ਕਿਉਂਕਿ ਜੇ ਤੁਸੀਂ ਉਹਨੂੰ ਖੁਸ਼ ਕਰਨਾ ਨਾ ਉਸ ਮਾਲਕ ਨੂੰ, ਉਹ ਮਤ ਜਾਣੋ ਵੀ ਖਰਿਆ ਸੰਸਾਰ ਦੇ ਦਾਨ ਆਪਣਾ ਹੈ ਤੇ ਆਪਾਂ ਸਾਰੇ ਸਰੀਰ ਨੂੰ ਆਪਣਾ ਸਮਝਦੇ ਹਾਂ। ਗੁਰੂ ਸਾਹਿਬ ਕਹਿੰਦੇ ਤੁਸੀਂ ਜਦੋਂ ਸਹਿਜ ਦੇ ਵਿੱਚ ਵਿਚਾਰੋਗੇ ਨਾ, ਸਹਿਜ ਦੇ ਵਿੱਚ ਜਾ ਕੇ ਵਿਚਾਰੋਗੇ, ਫਿਰ ਆਪਾਂ ਨੂੰ ਗਿਆਨ ਆਏਗਾ ਕਿ ਸਰੀਰ ਵੀ ਸਾਡਾ ਨਹੀਂ ਹੈ ਜਿਹਨੂੰ ਅਸੀਂ ਮੇਰੀ ਮੇਰੀ ਕਰੀ ਜਾਂਦੇ, ਮੇਰਾ ਸਰੀਰ। ਇਹਦੇ ਵਿੱਚੋਂ ਪਾਤਸ਼ਾਹ ਕਹਿੰਦੇ ਤੁਸੀਂ ਵਿਚਾਰ ਕੇ ਵੇਖੋ ਕਿ ਕਿਸੇ ਨੇ ਸਰੀਰ ਆਪਣਾ ਪੈਦਾ ਕੀਤਾ ਹੋਵੇ ਆਪ ਹੈਗਾ ਆਪਣੇ 'ਚ ਕੋਈ ਬੈਠਾ ਕਿ ਮੈਂ ਜੀ ਇਹ ਸਰੀਰ ਆਪ ਪੈਦਾ ਕੀਤਾ ਹੋਇਆ, ਇਹ ਮੇਰਾ ਹੋਇਆ। ਜਿਹੜੀ ਚੀਜ਼ ਤੁਸੀਂ ਪੈਦਾ ਨਹੀਂ ਕੀਤੀ, ਤੁਹਾਡੀ ਕਿੱਦਾਂ ਹੋ ਗਈ? ਹੁਣ ਇਸੇ ਸਰੀਰ ਤੋਂ ਅੱਗੇ ਕੁਟੰਬ ਪੈਦਾ ਹੁੰਦਾ, ਧੀਆਂ ਪੁੱਤਰ ਅੱਗੇ ਲੜੀ ਚੱਲਦੀ ਹੈ। ਜਦੋਂ ਇਹ ਮੂਲ ਹੀ ਸਾਡਾ ਨਹੀਂ ਹੈ ਤੇ ਅੱਗੇ ਸਾਡਾ ਕਿਵੇਂ ਹੋ ਗਿਆ ਕੁਛ ਪਾਤਸ਼ਾਹ? ਤਾਂ ਹੀ ਗੁਰੂ ਸਾਹਿਬ ਦੱਸਿਆ ਇਹ ਕੋਈ ਸਾਕ ਸੰਬੰਧੀ ਆ, ਤੇ ਜਦੋਂ ਸੱਦਾ ਦਿੰਦੇ ਤੇ ਸਾਨੂੰ ਜਾਣਾ ਹੀ ਪੈਂਦਾ, ਜਾਣਾ ਪੈਂਦਾ, ਭਾਵੇਂ ਅੱਗੇ ਢਾਡੀ ਲੱਗੇ ਆ, ਭਾਵੇਂ ਕੀਰਤਨੀ ਲੱਗੇ, ਭਾਵੇਂ ਕਥਾਵਾਚਕ ਲੱਗੇ, ਤੇ ਸਾਨੂੰ ਉਹ ਵੀ ਸੁਣਨਾ ਹੀ ਪੈਂਦਾ ਗੁਰੂ। ਭਾਵੇਂ ਕੋਈ ਗੁਰੂ ਦੀ ਗੱਲ ਸੁਣਦਾ ਸੰਸਾਰ 'ਚ ਨਹੀਂ ਸੁਣਨਾ ਚਾਹੁੰਦਾ, ਪਰ ਸਤਿਗੁਰੂ ਜੀ ਸਾਡੇ ਤੇ ਦਇਆ ਕਰਦੇ, ਸਾਨੂੰ ਬਿਠਾ ਦਿੰਦੇ। ਫਿਰ ਕਹਿੰਦੇ ਜੇ ਬਿਠਾ ਦਿੱਤਾ ਹੋਇਆ ਤੇ ਫਿਰ ਸਤਿਗੁਰੂ ਨੇ ਦੱਸਿਆ, ਕਹਿੰਦੇ ਜੇ ਬਹਿ
ਗਾਵਣਹਾਰ ਸ਼ਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ।
ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ। ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰ। ਸਾਚਾ ਭਗਵਾਨ ਕਰ ਸਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈ। ਸਦਾ ਹੋ ਤਿਸ ਦੀ ਆਏ ਵਡਿਆਈ। ਕਹੇ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਜਿਤ ਕਰਤਾਰੀ ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰੇ। ਗੁਰ ਕਰਮ ਹਰ ਕੇ ਲਾਗੇ। ਕਹੇ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨਹਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸ, ਪੂਰੇ ਗੁਰ ਤੇ ਜਾਣ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਚੈ ਧਰਮ ਹਜੂਰ। ਕਰਮੀ ਆਪੋ ਆਪਣੀ, ਕੇਤੇ ਡੰਕੇ ਪੂਰੇ। ਜਿਨੀ ਨਾਮ ਧਿਆਇਆ, ਗਏ ਮੁਸ਼ਕਲੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਕਰੇ। ਕੋਇ ਨ ਜਾਣੇ ਤੁਮਰਾ ਅੰਤ, ਉਚੇ ਤੇ ਉੱਚਾ।
ਗੁਰੂ।
Waheguru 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 Waheguru.